ਭੁਚਾਲ ਦੇ ਤੇਜ਼ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਦੀ ਤੀਬਰਤਾ ਰਿਕਟਰ ਪੈਮਾਨੇ ਤੇ ਛੇ ਪੁਆਇੰਟ ਜ਼ੀਰੋ ਮਾਪੀ ਗਈ ਹੈ। ਭੁਚਾਲ ਦਾ ਅਸਰ ਸਿਰਫ ਇੱਥੇ ਤੱਕ ਹੀ ਨਹੀਂ ਸਗੋਂ ਸੀਮਤ ਜਿਹੜਾ ਰਿਹਾ ਹੈ, ਕਿਹਾ ਹੈ ਕਿ ਭਾਰਤ ਦੇ ਪੱਛਮੀ ਬੰਗਾਲ ਦੀ ਰਾਜਧਾਨੀ ਤੱਕ ਪਹੁੰਚਿਆ। ਜਿਹਾਂ ਕਿਹਾ ਜਾ ਰਿਹਾ ਹੈ ਕਿ ਦੇਸ਼ ਬੰਗਲਾਦੇਸ਼ ਦੇ ਵਿੱਚ ਵੀ ਜ਼ਬਰਦਸਤ ਝਟਕੇ ਮਹਿਸੂਸ ਕੀਤੇ ਗਏ ਨੇ, ਜਿਸ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਭੁਚਾਲ ਦੀ ਤੀਬਰਤਾ ਰਿਕਟਰ ਸਕੇਲ ਦੇ ਉੱਤੇ ਛੇ ਪੁਆਇੰਟ ਜ਼ੀਰੋ ਮਾਪੀ ਗਈ। ਭੁਚਾਲ ਦਾ ਸਮਾਂ ਮੰਗ- ਮੰਗਲਵਾਰ ਰਾਤ ਸਥਾਨਕ ਸਮੇਂ ਦੇ ਅਨੁਸਾਰ ਨੌਂ ਚਾਰ ਤੇ ਦੱਸਿਆ ਗਿਆ। ਇਸ ਦਾ ਕੇਂਦਰ ਮਿਆਂਮਾਰ ਦੇ ਅ, ਕਿਹਾ ਜਾ ਰਿਹਾ ਕਿ ਇਲਾਕਿਆਂ ਦੇ ਵਿੱਚ ਪਚਾਨਵੇਂ ਕਿਲੋਮੀਟਰ ਪੱਛਮ ਅਤੇ ਅਕਾਇਬ ਤੋਂ ਲਗਭਗ ਸੱਤਰ ਮੀਲ ਪੂਰਬ ਦੇ ਵਿੱਚ, ਧਰਤੀ ਤੋਂ ਸਤਵੰਜਾ ਕਿਲੋਮੀਟਰ ਹੇਠਾਂ ਸੀ। ਨਾਲ ਹੀ ਯੂਰਪੀਅਨ ਮੈਡੀਟੇਰੀਅਨ E M S C ਦੇ ਅੰਕੜਿਆਂ ਦੇ ਅਨੁਸਾਰ ਭੁਚਾਲ ਦਾ ਕੇਂਦਰ ਮਿਆਂਮਾਰ ਦੇ ਵਿੱਚ ਸੀ, ਪਰ ਇਸ ਦੀ ਧਮਕ ਦੂਰ-ਦੂਰ ਤੱਕ ਸੁਣਾਈ ਦਿੱਤੀ ਹੈ। ਪੱਛਮੀ ਬੰਗਾਲ ਦੇ ਕਈ ਹਿੱਸਿਆਂ ਦੇ ਵਿੱਚ, ਖਾਸ ਕਰਕੇ ਕੋਲਕਾਤਾ ਤੇ ਬੰਗਲਾਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਲੋਕਾਂ ਨੇ ਝਟਕੇ ਮਹਿਸੂਸ ਕੀਤੇ। ਰਿਪੋਰਟਾਂ ਜਿਹੜੀਆਂ ਸਾਹਮਣੇ ਆਈਆਂ ਨੇ, ਫਿਲਹਾਲ ਕਿਸੇ ਜਾਨੀ ਜਾਂ ਮਾਲੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਹੈ। ਤੁਰੰਤ ਜਾਣਕਾਰੀ ਸਾਹਮਣੇ ਆ ਜਾਵੇਗੀ।